ਸੰਦੇ ਬੋਰਨੋ ਕੀ ਕੈਨੇਡਾ ਇੰਡੀਆ ਤੋਂ ਕੈਨੇਡਾ ਹੈ ਸੀ ਮੈਂ 2015 ਦੇ ਵਿੱਚ ਆਈ ਸੀ ਇੰਡੀਆ ਤੋਂ ਕੱਢੀਆ ਕਰਨਾ ਸੀ ਤੁਸੀਂ ਹਾਂਜੀ ਐਸ ਅ ਸਟੂਡੈਂਟ ਮੈਂ ਸੋਚਿਆ ਨਹੀਂ ਸੀਗਾ ਮੇਰਾ ਨਾਲ ਇੱਕ ਮੇਰਾ ਫਰੈਂਡ ਸੀਗਾ ਜਿਹੜਾ ਕੰਮ ਕਰਦਾ ਸੀਗਾ ਤੇ ਉਹਨੇ ਜਦੋਂ ਪਹਿਲੀ 뮤직 ਵੀਡੀਓ ਕੱਢੀ ਤੇ ਉਹਨੇ ਮੈਨੂੰ ਆਫਰ ਕੀਤਾ ਕਿ ਆਈ ਵਾਂਟ ਯੂ ਟੂ ビー ਇਨ 댓 ਵੀਡੀਓ ਤੇ ਉੱਥੋਂ ਹੀ ਸਟਾਰਟ ਹੋਈ ਮੇਰੀ ਜਰਨੀ ਤੇ ਜਿਹੜੇ ਡਾਇਰੈਕਟਰ ਸੀਗੇ ਉਹਨਾਂ ਨੂੰ ਮੇਰਾ ਕੰਮ ਵਧੀਆ ਲੱਗਿਆ ਤੇ ਉਹਨਾਂ ਨੇ ਮੈਨੂੰ ਨੈਕਸਟ ਵੀਡੀਓਜ਼ ਲਈ ਅਪਰੋਚ ਕਰਨਾ ਸ਼ੁਰੂ ਕਰਤਾ ਤੇ ਜਿੰਨੀ ਵੀਡੀਓਜ਼ ਮੈਂ ਕਰਦੀ ਗਈ ਮੈਨੂੰ ਕੋਰਡ ਐਕਸਪੀਰੀਅੰਸ ਮਿਲਦਾ ਰਿਹਾ ਤੇ ਲਾਈਕ ਕੰਪਲੀਮੈਂਟਸ ਮਿਲਦੇ ਰਹੇ ਲੋਕਾਂ ਦੇ ਤੇ ਫਿਰ ਮੈਨੂੰ ਵਧੀਆ ਲੱਗੀ ਲਾਈਨ ਐਂਡ ਦੈਨ ਆ ਜਸਟ ਸਵਿਚਡ ਜਿਹੜੀ 뮤직 ਵੀਡੀਓਜ਼ ਵਗੈਰਾ ਨੇ ਮੈਂ ਕਾਫੀ ਜ਼ਿਆਦਾ ਕਰ ਲੀਆਂ ਤੇ ਮੈਨੂੰ ਸੀਗਾ ਕਿ ਕੁਝ ਨਵਾਂ ਆਵੇ ਤਾਂ ਜਦੋਂ ਮੈਨੂੰ ਕ੍ਰਿਕਟ ਦੀ ਓਪਰਚ्युनिटी ਮਿਲੀ ਤੇ ਮੈਨੂੰ ਵਧੀਆ ਲੱਗੀ ਤੇ ਬਹੁਤ ਕੁਝ ਸਿੱਖਣ ਨੂੰ ਹਲੇ ਮੈਨੂੰ ਇੰਨਾ ਨਹੀਂ ਵੀ ਨੌਲੇਜ ਨਹੀਂ ਹੈ ਪੂਰੀ ਗੇਮ ਦੀ ਬਟ ਮੈਂ ਸਿੱਖ ਰਹੀ ਹਣੀ ਹਣੀ ਇੱਕ ਇਹ ਹੈ ਜਦ ਮੌਕਾ ਮੈਨੂੰ ਮਿਲਿਆ ਸੀਗਾ ਵੀ ਮੈਨੂੰ ਯੁਵਰਾਜ ਸਿੰਘ ਦਾ ਇੰਟਰਵਿਊ ਕਰਨਾ ਸੀ ਐਂਡ ਆ ਵਾਸਨ ਪ੍ਰਿਪੇਅਰਡ ਉਦੋਂ ਮੈਂ ਥੋੜੀ ਜਿਹੀ ਨਰਵਸ ਹੋਈ ਸੀ ਕਿ ਬਟ ਮੋਸਟ ਆਫ ਦਾ ਟਾਈਮ ਮੈਂ ਪ੍ਰਪੇਅਰ ਕਰਦੀ ਆ ਪਹਿਲਾਂ ਹੀ ਥਿਸ ਇਜ਼ ਮਾਈ 4ਥ ਕ੍ਰਿਕਟ ਟੂਰਨਾਮੈਂਟ ਮੈਂ ਸਟਾਰਟ ਕੀਤਾ ਸੀਗਾ ਕੈਨੇਡਾ ਦੇ ਵਿੱਚ ਜੀਟੀ 20 ਤੋਂ ਫਿਰ ਉਸ ਤੋਂ ਬਾਅਦ ਮੈਂ ਯੂਕੇ ਚ ਡਬਲ ਸੀਐਲ ਕਰ ਕੀਤਾ ਐਂਡ ਰੀਸੈਂਟਲੀ ਹੁਣੇ ਮੈਂ ਯੂਪੀ ਟੀ20 ਕਰਕੇ ਆਈ ਹਾਂ ਸੋ ਉਹ ਕਾਫੀ ਵਧੀਆ ਪਲੇਟਫਾਰਮ ਸੀਗਾ ਮੇਰੇ ਲਈ ਸਤਿ ਸ਼੍ਰੀ ਅਕਾਲ ਜੀ ਮੈਂ ਭਪਿੰਦਰ ਗਰੇਵਾ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ ਇਸ ਵਕਤ ਕਿੰਗ ਸਿਟੀ ਦੇ ਵਿੱਚ ਮੌਜੂਦ ਹਾਂ ਔਰ ਜਿੱਥੇ T20 ਕੱਪ ਚੱਲ ਰਿਹਾ ਔਰ ਜਿਹਦੇ ਵਿੱਚ ਇਹ ਜਿਹੜੇ ਮੈਚ ਨੇ ਜਿਹੜੇ 2027 ਦੇ ਵਿੱਚ ਵਰਲਡ ਕੱਪ ਹੋਣ ਜਾ ਰਿਹਾ ਉਹਦੇ ਲਈ ਕੁਆਲੀਫਾਈ ਮੈਚ ਨੇ ਔਰ ਮੇਰੇ ਨਾਲ ਯਸ਼ਾ ਸਾਗਰ ਨੇ ਸੋ ਤੁਸੀਂ ਅਕਸਰ ਇਹਨਾਂ ਨੂੰ ਦੇਖਿਆ ਹੋਣਾ ਗਰਾਊਂਡ ਦੇ ਉੱਪਰ ਸੋ ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਅੱਛਾ ਕੀ ਕਹਿਣਾ ਚਾਹੋਗੇ ਦੇਖੋ ਤੁਸੀਂ ਵੀਂਗੇ ਪੰਜਾਬੀ ਇੱਡੇ ਵੱਡੇ ਮੁਕਾਮ ਤੱਕ ਪਹੁੰਚ ਗਏ ਹਾਂ ਮੇਰੇ ਹਿਸਾਬ ਨਾਲ ਮੈਨੂੰ ਲੱਗਦਾ ਨਹੀਂ ਵੀ ਤੁਸੀਂ ਕਿਸੇ ਨੂੰ ਛੱਡਿਆ ਹੋ ਇੰਟਰਵਿਊ ਕਰਨ ਲਈ ਕੀ ਸੋਚਦੇ ਹੋ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਆ ਬਹੁਤ ਵਧੀਆ ਲੱਗਦਾ ਹੈ ਲਾਈਕ ਮੈਂ ਸੋਚਿਆ ਨਹੀਂ ਸੀ ਕਿ ਮੈਂ ਏ ਲਾਈਨ ਦੇ ਵਿੱਚ ਆ ਜਾਊਂਗੀ ਜਿਵੇਂ ਕਿ ਆਈ ਡੋਨਟ ਨੋ ਲਾਈਕ ਲੋਕਾਂ ਨੂੰ ਪਤਾ ਹੋਊਗਾ ਕਿ ਮੈਂ ਪੰਜਾਬੀ ਇੰਡਸਟਰੀ ਦੇ ਵਿੱਚ ਕੰਮ ਕਰਦੀ ਹਾਂ ਲਾਈਕ ਮੈਂ ਮੂਵੀਜ਼ ਕੀਤੀਆਂ ਨੇ ਤੇ ਮਿਊਜ਼ਿਕ ਵੀਡੀਓਜ਼ ਕੀਤੇ ਨੇ ਕਾਫੀ ਬਟ ਏ ਫਰੈਂਡ ਦੇ ਥਰੂ ਹੋਇਆ ਮੇਰਾ ਟ੍ਰਾਂਜ਼ੀਸ਼ਨ ਇੰਟੂ ਦ ਕ੍ਰਿਕਟ ਤੇ ਮੈਨੂੰ ਕਾਫੀ ਵਧੀਆ ਲੱਗ ਰਿਹਾ ਹੈ ਬਹੁਤ ਇੰਜੋਏ ਕਰ ਰਹੀ ਹਾਂ ਜੀ ਆਪਾਂ ਗੱਲ ਕੀਤੀ ਜਾਵੇ ਕਿਹੜੇ ਸਾਲ ਦੇ ਵਿੱਚ ਤੁਸੀਂ ਇੱਥੋਂ ਦੇ ਬੌਰਨ ਹੋ ਕਿ ਕੈਨੇਡਾ ਇੰਡੀਆ ਤੋਂ ਕੈਨੇਡਾ ਆਏ ਸੀ ਮੈਂ 2015 ਦੇ ਵਿੱਚ ਆਈ ਸੀ ਇੰਡੀਆ ਤੋਂ ਅੱਛਾ ਸਟੱਡੀ ਕਰਨ ਆਏ ਸੀ ਤੁਸੀਂ ਹਾਂਜੀ ਐਸਐ ਸਟੂਡੈਂਟ ਤੇ ਉਹਦੇ ਬਾਅਦ ਜੋ ਫਿਰ ਕਿਦਾਂ ਮੌਕਾ ਲੱਗਿਆ ਵੀ ਇੱਕਦਾਂ ਮੀ ਟਵਿਸਟ ਹੋ ਗਿਆ ਵੀ ਮਾਡਲਿੰਗ 'ਚ ਚਲੇ ਗਏ ਕਿ ਪਹਿਲਾਂ ਹੀ ਪਿੱਛੋਂ ਕੋਈ ਓਪਰਚ्युनिटी ਸੀਗੀ ਆਪਾਂ ਨੂੰ ਵੀ ਕੋਈ ਮੌਕਾ ਵਗੈਰਾ ਮਿਲਦਾ ਹੁੰਦਾ ਮੈਂ ਸੋਚਿਆ ਨਹੀਂ ਸੀਗਾ ਮੇਰਾ ਨਾਲ ਇੱਕ ਮੇਰਾ ਫਰੈਂਡ ਸੀਗਾ ਜਿਹੜਾ ਕੰਮ ਕਰਦਾ ਸੀਗਾ ਤੇ ਉਹਨੇ ਜਦੋਂ ਪਹਿਲੀ 뮤직 ਵੀਡੀਓ ਕੱਢੀ ਤੇ ਉਹਨੇ ਮੈਨੂੰ ਆਫਰ ਕੀਤਾ ਕਿ ਆਈ ਵਾਂਟ ਯੂ ਟੂ ਬੀ ਇਨ ਥੈਟ ਵੀਡੀਓ ਤੇ ਉੱਥੋਂ ਹੀ ਸਟਾਰਟ ਹੋਈ ਮੇਰੀ ਜਰਨੀ ਤੇ ਜਿਹੜੇ ਡਾਇਰੈਕਟਰ ਸੀਗੇ ਉਹਨਾਂ ਨੂੰ ਮੇਰਾ ਕੰਮ ਵਧੀਆ ਲੱਗਿਆ ਤੇ ਉਹਨਾਂ ਨੇ ਮੈਨੂੰ ਨੈਕਸਟ ਵੀਡੀਓਜ਼ ਲਈ ਅਪਰੋਚ ਕਰਨਾ ਸ਼ੁਰੂ ਕਰਤਾ ਤੇ ਜਿੰਨੀ ਵੀਡੀਓਜ਼ ਮੈਂ ਕਰਦੀ ਗਈ ਮੈਨੂੰ ਹੋਰ ਐਕਸਪੀਰੀਅੰਸ ਮਿਲਦਾ ਰਿਹਾ ਤੇ ਲਾਈਕ ਕੰਪਲੀਮੈਂਟਸ ਮਿਲਦੇ ਰਹੇ ਲੋਕਾਂ ਦੇ ਤੇ ਫਿਰ ਮੈਨੂੰ ਵਧੀਆ ਲੱਗੀ ਲਾਈਨ ਐਂਡ THEN ਆਈ ਜਸਟ ਸਵਿਚਡ ਮੈਮ ਤੁਹਾਡੀਆਂ ਜੇ ਆਪਾਂ ਦੇਖਿਆ ਜਾਵੇ ਵੀ ਤੁਸੀਂ ਮੇਰੇ ਖਲ ਬੱਬੂ ਮਾਨ ਢਿੱਲੋਂ ਨੋਂ ਹੋ ਗਿਆ ਜੀ ਪ੍ਰੇਮ ਢਿੱਲੋਂ ਹੋ ਗਿਆ ਤੇ ਮਤਲਬ ਕੋਈ ਛੱਡੇ ਹੀ ਨਹੀਂ ਮੇਰੇ ਹਿਸਾਬ ਨਾਲ ਕਲਾਕਾਰ ਜਿਹਦੇ ਨਾਲ ਤੁਸੀਂ ਕੰਮ ਨਹੀਂ ਕੀਤਾ ਔਰ ਉਹ ਜਿਹੜੀ ਮੂਮੈਂਟਮ ਮੇਰੇ ਹਿਸਾਬ ਨਾਲ ਜਦੋਂ ਤੁਸੀਂ ਮਾਡਲਿੰਗ ਸ਼ੁਰੂ ਕੀਤੀ ਸੀ ਉਹਦੇ ਬਾਅਦ ਚੋਂ ਜਿਹੜਾ ਗਾਣਿਆਂ ਦੇ ਵਿੱਚੋਂ ਨਾ ਸ਼ੁਰੂ ਕੀਤਾ ਉਹ ਚੰਗਾ ਲੱਗਦਾ ਕਿ ਜਿਹੜਾ ਗਰਾਊਂਡ ਦੇ ਉੱਪਰ ਵੱਡੇ ਵੱਡੇ ਜਿਹੜੇ ਕ੍ਰਿਕਟ ਸਟਾਰ ਨੇ ਉਹਨਾਂ ਨਾਲ ਗੱਲਾਂ ਕਰਕੇ ਚੰਗਾ ਸੀ ਦੋਨੋਂ ਚੀਜ਼ਾਂ ਆਪਣੀ ਜਗ੍ਹਾ ਤੇ ਨੇ ਹੈ ਨਾ ਤੇ ਉਹ ਚੀਜ਼ ਜਿਹੜੀ 뮤ਜ਼ਿਕ ਵੀਡੀਓਜ਼ ਵਗੈਰਾ ਨੇ ਮੈਂ ਕਾਫੀ ਜ਼ਿਆਦਾ ਕਰ ਲੀਆਂ ਤੇ ਮੈਨੂੰ ਸੀਗਾ ਕਿ ਕੁਝ ਨਵਾਂ ਆਵੇ ਤਾਂ ਜਦੋਂ ਮੈਨੂੰ ਕ੍ਰਿਕਟ ਦੀ ਓਪਰਚ्युनिटी ਮਿਲੀ ਤੇ ਮੈਨੂੰ ਵਧੀਆ ਲੱਗੀ ਤੇ ਬਹੁਤ ਕੁਝ ਸਿੱਖਣ ਨੂੰ ਹਲੇ ਮੈਨੂੰ ਇੰਨਾ ਨਹੀਂ ਵੀ ਨੋ ਲੈਜ ਨਹੀਂ ਹੈ ਪੂਰੀ ਗੇਮ ਦੀ ਬਟ ਮੈਂ ਸਿੱਖ ਰਹੀ ਹੌਲੀ ਹੌਲੀ ਮੈਂ ਇਹ ਸਵਾਲ ਤਾਂ ਪੁੱਛਿਆ ਜੀ ਕਿਉਂਕਿ ਜਿਹੜਾ ਆਪਾਂ ਇੱਕ ਪੰਜਾਬੀ ਜਿਹੜੀ ਮੀਡੀਆ ਇੰਡਸਟਰੀ ਆ ਉਹ ਕਿਸੇ ਹੱਦ ਤੱਕ ਕੁਝ ਲੋਕਾਂ ਤੱਕ ਸੀਮਤ ਹੈ ਮਤਲਬ ਵਰਲਡ ਵਾਈਡ ਹੈਗੀ ਹੈ ਨੋ ਡਾਊਟ ਹਰ ਕੋਈ ਚਾਹੇ ਉਹ ਹਾਲੀਵੁੱਡ ਹੋਵੇ ਬਾਲੀਵੁੱਡ ਹੋਵੇ ਜ ਜਨਜਰ ਪੰਜਾਬੀ ਗਾਣੇ ਦਾ ਤੜਕਾ ਨਹੀਂ ਲੱਗਦਾ ਸ਼ਾਇਦ ਉਹ ਫਿਲਮ ਹੀ ਨਹੀਂ ਸਫਲ ਹੁੰਦੀ ਪਰ ਇਹ ਇੱਕ ਐਸੀ ਮਤਲਬ ਫੀਲਡ ਹੈ ক্রিকেট ਦੀ ਜੇ ਆਪਾਂ ਗੱਲ ਕਰੀਏ ਵਰਲਡ ਲੈਵਲ ਤੇ ਫੇਮਸ ਹੈ ਔਰ ਜਿਹੜੇ ਦੇ ਵਿੱਚ ਆਪਣੇ ਪਲੇ ਹੀ ਜਾਣਦੀ ਹੈ ਤੇ ਜਦੋਂ ਤੁਸੀਂ ਇੱਕ ਜਿਹੜੇ ਸਿੰਗਰ ਨੇ ਉਹਨਾਂ ਨਾਲ ਕੰਮ ਕਰਕੇ ਤੇ ਜਾਂ ਜਦੋਂ ਤੁਸੀਂ ਇੱਕ ਇੰਟਰਵਿਊ ਕਰਦੇ ਹੋ ਕਿਸੇ ਚੰਗੇ ਦੀ ਚਾਹੇ ਉਹ ਹਰ ਭਜਨ ਹੋਵੇ ਚਾਹੇ ਉਹ ਕੋਈ ਵੀ ਮਤਲਬ ਕ੍ਰਿਕਟਰ ਹੋਵੇ ਉਹਦੇ ਨਾਲ ਕਿੰਨੀ ਇੱਕ ਨਰਵਸਨੈਸ ਨੇ ਜਿਹੜੀ ਪੈਦਾ ਹੁੰਦੀ ਹੈ ਕਿਉਂਕਿ ਜੇ ਆਪਾਂ ਗਾਣੇ ਦੇ ਵਿੱਚ ਦੇਖੀਏ ਉਹ ਇੱਕ ਐਕਟਿੰਗ ਕਰਨੀ ਹੈ ਵੀ ਬੰਦਾ ਤਿਆਰ ਹੋਏ ਐਕਟਿੰਗ ਕਰ ਲਈ ਪਰ ਇੱਥੇ ਇੱਕ ਰਿਐਲਿਟੀ ਦੇ ਤੌਰ ਤੇ ਆਪਾਂ ਵਿੱਚ ਜਾਣਦੇ ਆ ਕੋਈ ਸਵਾਲ ਇਧਰ ਉਧਰ ਹੋ ਗਿਆ ਸ਼ਾਇਦ ਕਈ ਵਾਰੀ ਔਖਾ ਲੱਗਦਾ ਉਹਦੇ ਬਾਰੇ ਦੱਸ ਹਾਂਜੀ ਨਰਵਸਨੈਸ ਤਾਂ ਆਫ ਕੋਰਸ ਹੁੰਦੀ ਹੈ ਬਟ ਲੈਕ ਮੈਂ ਪਹਿਲਾਂ ਪ੍ਰੀਪੇਅਰ ਕਰਦੀ ਆ ਮੋਸਟ ਆਫ ਦਾ ਟਾਈਮ ਬਟ ਇੱਕ ਇਹ ਹੈ ਜੇ ਮੌਕਾ ਮੈਨੂੰ ਮਿਲਿਆ ਸੀਗਾ ਵੀ ਮੈਨੂੰ ਯੁਵਰਾਜ ਸਿੰਘ ਦਾ ਇੰਟਰਵਿਊ ਕਰਨਾ ਸੀ ਐਂਡ ਆ ਵਾਸਨ ਪ੍ਰੀਪੇਅਰਡ ਉਦੋਂ ਮੈਂ ਥੋੜੀ ਜਿਹੀ ਨਰਵਸ ਹੋਈ ਸੀ ਕਿ ਬਟ ਮੋਸਟ ਆਫ ਦਾ ਟਾਈਮ ਮੈਂ ਪ੍ਰੀਪੇਅਰ ਕਰਦੀ ਆ ਪਹਿਲਾਂ ਹੀ ਤੇ ਜੇ ਅੱਪ ਗੱਲ ਕੀਤੀ ਜਾਵੇ ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਆ ਵੀ ਜਿਆਦਾ ਤੁਸੀਂ ਕੈਨੇਡਾ ਦੇ ਵਿੱਚ ਕਵਰ ਕਰਦੇ ਹੋ ਕਿ ਵਰਲਡ ਵਾਈਡ ਹੀ ਜਾਣੇ ਹੋ ਮਤਲਬ ਇਹ ਜਿਹੜੀ ਤੁਹਾਡੀ ਇੱਕ ਕੰਪਨੀ ਵੀ ਹੈ ਮੇਰੇ ਖਿਆਲ ਹੈ ਨਾ ਜਿਹੜੀ ਇਹ ਪ੍ਰਮੋਟ ਵਗੈਰਾ ਕਰਦੀਆਂ ਜਾਂ ਤੁਸੀਂ ਆ ਸਾਰਾ ਜਿੰਨਾ ਵੀ ਇਹ ਤਾਮ-ਝਾਮ ਇਹਨਾਂ ਦਾ ਵੀਡੀਓਗ੍ਰਾਫੀ ਦਾ ਹਾਂਜੀ ਮੈਂ ਦਿਸ ਇਜ਼ ਮਾਈ 4ਥ ਕ੍ਰਿਕਟ ਟੂਰਨਾਮੈਂਟ ਮੈਂ ਸਟਾਰਟ ਕੀਤਾ ਸੀਗਾ ਕੈਨੇਡਾ ਦੇ ਵਿੱਚ ਜੀਟੀ20 ਤੋਂ ਫਿਰ ਉਸ ਤੋਂ ਬਾਅਦ ਮੈਂ ਯੂਕੇ ਚ ਡਬਲੂਸੀਐਲ ਕਵਰ ਕੀਤਾ ਐਂਡ ਰੀਸੈਂਟਲੀ ਹੁਣੇ ਮੈਂ ਯੂਪੀਟੀ20 ਕਰਕੇ ਆਈਆਂ ਸੋ ਉਹ ਕਾਫੀ ਵਧੀਆ ਪਲੇਟਫਾਰਮ ਸੀਗਾ ਮੇਰੇ ਲਈ ਲਾਈਕ ਇੰਡੀਆ ਦੇ ਵਿੱਚ ਕ੍ਰਿਕਟ ਯੂ نو ਵੀ ਕਿੰਨੀ ਵੱਡੀ ਹੈ ਸੋ that was a very good experience for me ਉਦੋਂ ਜਿਹੜੀ ਮੂਮੈਂਟ ਸੀ ਉਦੋਂ ਤੁਹਾਨੂੰ ਕਿਦਾਂ ਪ੍ਰਾਊਡ ਫੀਲ ਹੋ ਰਿਹਾ ਕਿਉਂਕਿ ਇਹ ਤਾਂ ਇੱਕ ਤਰ੍ਹਾਂ ਦੀ ਹੋਮ ਕੰਟਰੀ ਹੋ ਗਈ ਹੁਣ ਤੁਹਾਡੀ ਤੇ ਉਦੋਂ ਫਿਰ ਕਿਦਾਂ ਲੱਗਿਆ ਵੀ ਇਹ ਸੋਚਿਆ ਸੀ ਵੀ ਕਦੇ ਇੱਥੇ ਪਹੁੰਚੋਗੇ ਤੇ ਕਦੇ ਇਦਾਂ ਦਾ ਮੁਕਾਮ ਵੀ ਕਦੇ ਦੇਖੋ ਬਿਲਕੁਲ ਵੀ ਨਹੀਂ ਬਸ ਅੱਪ ਹੀ ਹੋ ਰਿਹਾ ਸਾਰਾ ਕੁਝ ਰੱਬ ਕਰਾ ਰਿਹਾ ਜਿਵੇਂ ਵੀ ਹੈ ਜਿੱਦਾਂ ਵੀ ਮੈਨੂੰ ਐਕਸਪੀਰੀਅੰਸ ਮਿਲ ਰਿਹਾ ਲੋਕਾਂ ਨੂੰ ਮੇਰਾ ਕੰਮ ਵਧੀਆ ਲੱਗ ਰਿਹਾ ਹੈ ਉਦੋਂ ਹੀ ਮੈਨੂੰ ਅੱਗੇ ਹੋਰ ਆਪਰਚੂਨਿਟੀਆਂ ਮਿਲ ਰਹੀਆਂ ਨੇ ਤੇ ਜੇ ਆਪਾਂ ਗੱਲ ਜਿਹੜੇ ਨਿਊ ਕਮਰਸ ਆਉਂਦੇ ਨੇ ਜਾਂ ਕੋਈ ਇਸ ਤਰ੍ਹਾਂ ਦੀ ਜਿਹੜੀ ਫੀਲਡ ਚ ਆਉਣਾ ਚਾਹੁੰਦਾ ਕਿਉਂਕਿ ਜਿਆਦਾ ਜਿਹੜੀਆਂ ਕੁੜੀਆਂ ਡਰ ਜਾਂਦੀਆਂ ਵੀ ਪਤਾ ਨਹੀਂ ਕੀ ਹੋਊਗਾ ਆਪਾਂ ਵੈਸੇ ਹੀ ਘਬਰਾ ਜਾਂਦੀਆਂ ਚਾਹੇ ਅਸੀਂ ਵੀ ਹੋਈਏ ਤੇ ਉਹਨਾਂ ਲਈ ਕੋਈ ਮੈਸੇਜ ਮੈਂ ਕਹੂੰਗੀ ਕਿ ਪਹਿਲਾਂ ਤਾਂ ਯੂ ਹਜ ਜਸਟ ਹੈਵ ਟੂ ਬੀ ਕੌਨਫੀਡੈਂਟ ਲਾਈਕ ਸਕਰੀਨ ਤੇ ਜਿਹੜੇ ਇੰ ਕੌਨਫੀਡੈਂਸ ਤੇ ਵਰਕ ਕਰੋ ਇਫ ਯੂ ਆਰ ਕੌਨਫੀਡੈਂਟ ਬਾਕੀ ਲਾਈਕ ਜੀਡੀਵੀ ਸਕਿਲਸ ਨਹੀਂ ਹੁੰਦਾ ਯੂ ਕੈਨ ਅਕਵਾਇਰ ਇੱਕ ਹੋਰ ਗੱਲ ਜੀ ਸੌਰੀ ਇਹਦੇ ਵਿੱਚ ਮੈਂ ਪੁੱਛਣਾ ਚਾਹੁੰਦਾ ਤੁਸੀਂ ਇਹਦੀ ਕੋਈ ਪੜਾਈ ਵੀ ਕੀਤੀ ਹੈ ਨਹੀਂ ਨਹੀਂ ਇਦਾਂ ਹੀ ਮੈਂ ਸਭ ਨੇ ਫਰੈਂਡ ਦੇ ਸੀ ਮੋਸਟਲੀ ਜਰਨਲਿਜ਼ਮ ਦੇ ਵਿੱਚ ਮਾਸ ਕਮਿਊਨੀਕੇਸ਼ਨ ఇన్ ਦੀ ਸਟਡੀ ਜ਼ਰੂਰੀ ਹੁੰਦੀ ਆ ਪਰ ਇਹ ਲੱਗਦਾ ਸਾਡੇ ਅੰਗੋਂ ਹੀ ਬਸ ਕੇਰਾ ਆਗੇ ਮੁੜ ਕੇ ਡੇ ਬਾਏ ਡੇ ਐਕਸਪੀਰੀਅੰਸ ਹੋਈ ਗਿਆ ਤਾਂ ਫਿਰ ਹਾਂਜੀ ਬਿਲਕੁਲ ਇਹ ਸਾਰਾ ਮੇਰਾ ਔਨ ਦਾ ਜੌਬ ਹੀ ਚੱਲ ਰਿਹਾ ਜਿੰਨਾ ਵੀ ਐਕਸਪੀਰੀਅੰਸ ਮਿਲ ਰਿਹਾ ਜੋ ਕੁਝ ਮੈਨੂੰ ਸਿੱਖਣ ਨੂੰ ਮਿਲ ਰਿਹਾ ਕਮੈਂਟੇਟਰਸ ਦੇ ਥਰੂ ਜਾਂ ਜਿਹੜੇ ਵੀ ਮੇਰੇ ਨੇੜੇ ਲੋਕੀ ਹੁੰਦੇ ਆ ਉਹਨਾਂ ਤੋਂ ਮੈਂ ਕੁਝ ਪੁੱਛਦੀ ਰਹਿਣੀ ਆ ਕਮੈਂਟਰੀ ਬਾਕਸ ਦੇ ਵਿੱਚ ਬੈ ਕੇ ਕਮੈਂਟਰੀ ਸੁਣ ਲੈਣੀ ਆ ਸੋ ਉਦਾਂ ਹੀ ਮੈਨੂੰ ਲਾਈਕ ਥੋੜਾ ਨੋਲੇਜ ਮਿਲਦੀ ਮੈਂ ਤੁਸੀਂ ਬਹੁਤ ਸੋਨਾ ਕਰਦੇ ਹੋ ਸਾਡੀਆਂ ਬੈਸਟ ਵਿਸ਼ੇ ਤੁਹਾਡੇ ਨਾਲ ਨੇ ਜੀ ਸੋ ਹੋਪ ਯੂ ਡੂਇੰਗ ਵੈਲ ਸੋ ਥੈਂਕ ਯੂ ਸੋ ਮੱਚ ਥੈਂਕ ਯੂ ਸੋ ਮੱਚ ਸੋ ਇਹ ਸਨ ਯਸ਼ਾ ਜਿਨ੍ਹਾਂ ਨੇ ਦੱਸਿਆ ਵੀ ਮਿਹਨਤ ਕਰਨੀ ਜ਼ਰੂਰੀ ਹੈ ਰੱਬ ਤੁਹਾਨੂੰ ਜਿਹੜੀਆਂ ਉਹਦੀਆਂ ਚੜ੍ਹਾਈਆਂ ਜਿਹੜੀਆਂ ਉਹਨਾਂ ਦੀਆਂ ਪੌੜੀਆਂ ਤੁਹਾਨੂੰ ਦਿੰਦਾ ਰਹਿੰਦਾ ਜਿਵੇਂ ਜਿਵੇਂ ਤੁਸੀਂ ਮਿਹਨਤ ਕਰਦੇ ਹੋ ਮੈਂ ਤੁਸੀਂ ਜਿਹੜੀਆਂ ਮਿਹਨਤ ਦੀਆਂ ਜਿਹੜੀਆਂ ਉਚਾਈਆਂ ਦੀਆਂ ਪੌੜੀਆਂ ਚੜਦੇ ਜਾਂਦੇ ਹੋ ਉਹ ਤੁਹਾਡੇ ਤੇ ਡਿਪੈਂਡ ਹੈ ਤੁਸੀਂ ਕਿੰਨੇ ਉੱਚੇ ਜਾਣਾ ਉਹਨਾਂ ਨੇ ਇਹ ਵੀ ਦੱਸਿਆ ਵੀ ਜਦੋਂ ਇੱਥੇ ਆਏ ਸੀ 2015 ਦੇ ਵਿੱਚ ਉਹ ਬੀਇੰਗ ਅ ਸਟੂਡੈਂਟ ਆਏ ਸੀ ਔਰ ਨਾ ਕੋਈ ਪਰਮਾਨੈਂਟ ਰਾਈਜ਼ਿੰਗ ਸੀ ਔਰ ਜਿਵੇਂ ਜਿਵੇਂ ਉਹਨਾਂ ਨੂੰ ਓਪਰਚ्युनिटीज ਮਿਲਦੀਆਂ ਰਹੀਆਂ ਚਾਹੇ ਉਹ ਮਾਡਲਿੰਗ ਨੂੰ ਲੈ ਕੇ ਹੋਵੇ ਤੇ ਚਾਹੇ ਉਹ ਕਿਸੇ ਹੋਰ ਗੱਲ ਲਈ ਹੋਵੇ ਔਰ ਜਦੋਂ ਉਹਨਾਂ ਨੂੰ ਇਹ ਲੈਂਡ ਮਿਲੀ ਕਿਉਂਕਿ ਉਹਨਾਂ ਦੇ ਇੱਕ ਦੋਸਤ ਦੇ ਕਰਕੇ ਹੋਇਆ ਕੋਈ ਨਾ ਕਿਸੇ ਦਾ ਸਾਰਾ ਜ਼ਰੂਰ ਬਣਦਾ ਹੁੰਦਾ ਪਰ ਜੇ ਉਹ ਕਹਿੰਦੇ ਵੀ ਉਹਨੂੰ ਮੌਕਾ ਮਿਲਿਆ ਤੇ ਮੈਂ ਉਹਨੂੰ ਅਚੀਵ ਕੀਤਾ ਤੇ ਉੱਤੇ ਮਿਹਨਤ ਕੀਤੀ ਤੇ ਅੱਜ ਇਸ ਮਕਾਮ ਦੇ ਉੱਪਰ ਹਾਂ ਸੋ ਫਿਲਹਾਲ ਦੇ ਲਈ ਇਨਾ ਹੀ ਕੈਮਰਾਮੈਨ ਸਿਮਰ ਦੇ ਨਾਲ ਭਪਿੰਦਰ ਗਰੇਵਾਲ ਡੇਲੀ ਪੋਸਟ ਪੰਜਾਬੀ ਕਿੰਗ ਟੋਰੰਟੋ